ਸੁਖਨਾ ਲੇਕ ਤੋਂ ਇਕਨੋਮਿਕ ਸੈਂਸਿਟਿਵ ਜ਼ੋਨ ਬਣਾਉਣ ਨੂੰ ਲੈ ਕੇ ਨਇਆ ਗਾਂਵ ਦੇ ਇਲਾਕਾ ਵਾਸੀ ਨੇ ਜਿਹੜੇ ਅੱਜ ਸੜਕਾਂ ਤੇ ਉਤਰੇ। ਮੁੱਖ ਮੰਤਰੀ ਰਿਹਾਇਸ਼ ਵੱਲ ਪੂਰਾ ਮਾਰਚ ਕੱਢਣਾ ਸੀ, ਉਸ ਤੋਂ ਪਹਿਲਾਂ ਹੀ ਪੁਲਿਸ ਨੇ ਰੋਕਿਆ ਔਰ ਤਮਾਮ ਪੁਲਿਸ ਬਲ ਜਿਹੜਾ ਉਹ ਤੈਨਾਤ ਕੀਤਾ ਗਿਆ। ਤਸਵੀਰਾਂ ਦੇਖੋਗੇ ਕਿ ਬੀਜੇਪੀ ਦੇ ਜਿਹੜੇ ਮੀਡੀਆ ਐਗਜ਼ੀਕਟਿਵ ਨੇ ਔਰ ਵਿਨੀਤ ਜੋਸ਼ੀ ਤੋਂ ਇਲਾਵਾ ਤਮਾਮ ਇਲਾਕਾ ਵਾਸੀ ਜਿਹੜੇ ਨੇ ਉਹ ਅੱਜ ਇਕੱਤਰ ਹੋਏ ਹੈ। ਔਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਮੰਗ ਇੱਕ ਹੀ ਹੈ ਕਿ ਨਇਆ ਗਾਂਵ ਜਿਹੜਾ ਹੈ ਉਸ ਨੂੰ ਬਚਾਇਆ ਜਾਵੇ ਔਰ ਕਿਤੇ ਨਾ ਕਿਤੇ ਜਿਹੜਾ ਹੈਗਾ ਸੁਖਨਾ ਲੇਕ ਦੇ ਨਜ਼ਦੀਕ ਜਿਹੜਾ ਇਕਨੋਮਿਕ ਸੈਂਸਿਟਿਵ ਜ਼ੋਨ ਹੈ ਉਹ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਦਾ ਜਿਹੜਾ ਦਾਇਰਾ ਵਧਾਉਣ ਦਾ ਪ੍ਰਪੋਜ਼ਲ ਕੀਤਾ ਗਿਆ। ਉਸ ਤੋਂ ਬਾਅਦ ਲਗਾਤਾਰ ਇਹ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਸੋ ਅੱਜ ਵੀ ਜਿਹੜੀ ਕਾਲ ਸੀ ਕਿ ਮੁੱਖ ਮੰਤਰੀ ਰਿਹਾਇਸ਼ ਵੱਲ ਨੂੰ ਇਹ ਪੂਰਾ ਰੋਸ ਮਾਰਚ ਕੱਢਣਾ ਹੈ, ਤਾਂ ਪਹਿਲਾਂ ਹੀ ਮੁੱਖ ਜਿਹੜੇ ਪੰਜਾਬ ਪੁਲਿਸ ਹੈ ਔਰ ਚੰਡੀਗੜ੍ਹ ਪੁਲਿਸ ਨੇ ਬੈਰੀਕੇਡਿੰਗ ਲਗਾ ਕੇ ਇਹ ਪੂਰਾ ਰਸਤਾ ਬਲੌਕ ਕੀਤਾ ਗਿਆ ਸੀ। ਹਾਲਾਂਕਿ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤਮਾਮ ਜਿਹੜੇ ਇਲਾਕਾ ਵਾਸੀ ਨੇ ਉਹ ਇਕੱਤਰ ਹੋ ਰਹੇ ਨੇ। ਹਾਲਾਂਕਿ ਕੀ ਕੁਝ ਇਸ ਦੇ ਵਿੱਚ ਖਾਸ ਰਹਿਣ ਵਾਲਾ ਹੈ, ਕਿਉਂਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਨਇਆ ਗਾਂਵ ਜਿਹੜਾ ਹੈ ਉਹ ਉਜੜ ਸਕਦਾ ਹੈ। ਪਰ ਸਿੱਧੇ ਤੌਰ ਦੇ ਉੱਪਰ ਜੇਕਰ ਰਵੇ ਤਾਂ ਕਿਵੇਂ ਇਸ ਨੂੰ ਜਿਹੜਾ ਅੱਗੇ ਰੋਕਿਆ ਜਾ ਸਕਦਾ ਹੈ, ਕਿਉਂਕਿ ਤਮਾਮ ਇਲਾਕਾ ਵਾਸੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਇਕੱਤਰ ਹੋ ਰਹੇ ਨੇ ਔਰ ਇਹ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਇਸ ਨੂੰ ਰੋਕਿਆ ਜਾਵੇ। ਤਾਂ ਤੁਸੀਂ ਵੀ ਅੱਜ ਪਹੁੰਚੇ ਹੋ, ਅਸਲ ਮੁੱਦਾ ਕੀ ਹੈ? ਇਕਨੋਮਿਕ ਸੈਂਸਿਟਿਵ ਜ਼ੋਨ ਬਣਾਉਣ ਨੂੰ ਲੈ ਕੇ ਪਹਿਲਾਂ 100 ਮੀਟਰ ਦਾ ਸੀ, ਹੁਣ ਦਾਇਰਾ ਵਧਾਉਣ ਨਾਲ ਕੀ ਨੁਕਸਾਨ ਹੋ ਸਕਦਾ?
ਦੇਖੋ ਜੀ, ਗੱਲ ਇਹ ਹੈ ਕਿ ਪਹਿਲਾਂ ਤਾਂ ਵਧਾਇਆ ਕਿਉਂ ਜਾ ਰਿਹਾ ਹੈ? ਜਦ ਪੂਰੇ ਪੰਜਾਬ ਦੇ ਵਿੱਚ 12-13 ਵਾਈਲਡ ਲਾਈਫ ਸੈਂਚੁਰੀ ਹੈਗੀ ਤਾਂ ਉਹਦੇ 'ਚ ਤਾਂ ਨਹੀਂ ਵਧਾਇਆ ਜਾ ਰਿਹਾ, ਪਰ ਇਹ ਨਵਾਂ ਗਰਾਉਂ ਹੀ ਕਿਉਂ? ਨਵਾਂ ਗਰਾਉਂ ਦਾ ਜਿਹੜਾ ਇਹਨਾਂ ਨੇ ਮੁੱਦਾ ਚੱਕਿਆ 3 ਕਿਲੋਮੀਟਰ ਅਪ ਟੂ, ਉਹ ਸਰਾਸਰ ਗਲਤ ਹੈ। ਇਸ ਕਰਕੇ ਇਹ ਜਿਹੜਾ ਹੈ ਇਹਦੇ ਨਾਲ ਬਹੁਤ ਸਾਰੇ ਨੁਕਸਾਨ ਹੋਣੇ, ਬਹੁਤ ਸਾਰੇ ਇਹਨਾਂ ਦੀ ਜਿਹੜੇ AB ਕੈਟਾਗਰੀਆਂ ਬਣ ਜਾਣੇ, ਮਕਾਨ ਦੇ ਨੁਕਸਾਨ ਹੋਣੇ, ਹੋਟਲਾਂ ਦੇ ਨੁਕਸਾਨ ਹੋਣੇ, ਤੇ ਉਹ ਸਾਰੇ ਨੁਕਸਾਨ ਸਾਨੂੰ ਝੱਲਣਾ ਪਏਗਾ। ਇਸ ਪ੍ਰਪੋਜ਼ਲ ਲਿਆਇਆ ਹੀ ਕਿਉਂ? ਜਦ ਤੱਕ 3 ਮਹੀਨੇ ਤੱਕ ਪੂਰਾ ਪੰਜਾਬ ਸਰਕਾਰ ਦਾ ਸਟੈਂਡ ਸੀਗਾ ਇਸ ਪਿੱਛੇ, ਪਤਾ ਨਹੀਂ ਕਿਉਂ ਇੱਕ ਅਫਸਰ ਨੀਂਦ ਚੋਂ ਜਾਗਿਆ, ਜਾ ਕੇ ਉਹਨੇ ਇਹ ਪ੍ਰਪੋਜ਼ਲ ਬਣਾ ਕਰਕੇ ਕੈਬਨਿਟ ਦੀ ਮਨਜ਼ੂਰੀ ਵਾਸਤੇ ਭੇਜ ਦਿੱਤਾ।
ਨਾ ਹੁਣ ਤੁਸੀਂ ਜਾਣਾ ਸੀ ਮੁੱਖ ਮੰਤਰੀ ਰਿਹਾਇਸ਼ ਵੱਲ, ਰੋਕੇ ਕਿਉਂ? ਕੀ ਕੋਈ ਸਹਿਮਤੀ ਹੋਈ ਹੈ ਪ੍ਰਸ਼ਾਸਨ ਨਾਲ?
ਨਹੀਂ, OSD ਆਏ ਸੀ CM ਸਾਹਿਬ ਦੇ, ਤੇ ਉਹਨਾਂ ਨੇ ਮੈਮੋਰੰਡਮ ਸਾਡਾ ਲਿੱਤਾ ਹੈ। ਉਹ ਮੈਮੋਰੰਡਮ ਲੈ ਕਰਕੇ ਉਹਨਾਂ ਨੇ ਅੱਗੇ ਇਸ 'ਤੇ ਕਾਰਵਾਈ ਕਰਨ ਦੀ ਸ਼ਰਤਾਂ ਇਹੀ ਬਸ, ਉਹਨੂੰ ਜਾਂ ਤਾਂ ਇਸ ਜਿਹੜੀ ਕੈਬਨਿਟ ਦੀ ਬੈਠਕ ਹੈ, ਉਸ ਕੈਬਨਿਟ ਦੀ ਬੈਠਕ ਦੇ ਵਿੱਚ ਤੁਸੀਂ ਇਹਨੂੰ ਜਾਂ ਤਾਂ ਇਹਨੂੰ ਪੈਂਡਿੰਗ ਤੇ ਰੱਖੋ ਔਰ ਨਹੀਂ ਤਾਂ ਇਹਨੂੰ ਰੱਦ ਹੀ ਕਰੋ।
ਸ਼ਰਤਾਂ ਕੀ ਰੱਖੀਆਂ ਗਈਆਂ ਇਸ ਮੈਮੋਰੰਡਮ?
ਠੀਕ, ਇਹ ਹੈ ਸਾਡਾ।
ਸੋ ਹੁਣ ਮਤਲਬ ਸਹਿਮਤੀ ਬਣ ਗਈ ਹੈ, ਅੱਗੇ ਜਾਣ ਦਾ ਕੋਈ ਹੈ ਨਹੀਂ ਸਵਾਲ, ਹੁਣ ਅੱਗੇ ਜਾਣਾ ਮੁੱਖ ਮੰਤਰੀ ਰਿਹਾਇਸ਼ ਵੱਲ?
ਅਸੀਂ ਰੋਜ਼ ਇਸ ਤਰ੍ਹਾਂ ਨਹੀਂ, ਜਦ ਤੱਕ ਇਹ ਕਰਦੇ ਆ, ਇਸ ਨੂੰ ਰੱਦ ਨਹੀਂ ਕਰਦੇ ਆ ਜਾਂ ਪੈਂਡਿੰਗ ਨਹੀਂ ਰੱਖਦੇ, ਅਸੀਂ ਰੋਜ਼ ਹੀ ਕੁਝ ਨਾ ਕੁਝ ਇਹਦਾ ਉਪਰਾਲਾ ਕਰਦੇ ਰਹਾਂਗੇ। ਰੋਜ਼ ਸਾਡੀ ਕਾਰਵਾਈ ਹੁੰਦੀ ਰਹੇਗੀ, ਰੋਜ਼ ਅਸੀਂ ਧਰਨੇ ਦੇਵਾਂਗੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਜਿਹੜੇ ਨੁਮਾਇੰਦੇ ਨੇ, ਉਹ ਪਿੰਡ ਵਾਸੀ ਨੇ, ਉਹ ਵੀ ਇੱਥੇ ਜਗ੍ਹਾ ਦੇ ਉੱਪਰ ਇਕੱਤਰ ਹੋਏ ਹੈ। ਸੁਭਾਸ਼ ਜੀ, ਤੁਸੀਂ ਪਹੁੰਚੇ ਹੋ, ਕੀ ਲੱਗਦਾ ਵੀ ਸਰਕਾਰ ਤੱਕ ਇਹ ਗੱਲ ਪਹੁੰਚੂਗੀ?
ਕਿਉਂ ਨਹੀਂ ਪਹੁੰਚੇਗੀ? ਸਰਕਾਰ ਤੱਕ ਗੱਲ ਜ਼ਰੂਰ, ਮੈਨੂੰ ਲੱਗਦਾ ਸਰਕਾਰ ਤੱਕ ਤਾਂ ਗੱਲ ਪਹੁੰਚੀ ਵੀ ਹੋਈ ਹੈ, ਪਰ ਇਹ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਭਗਤ ਸਿੰਘ ਨੇ ਨਾ ਬੜਾ ਅੱਛੀ ਗੱਲ ਕਹੀ ਸੀ ਜਦੋਂ ਉਹਨਾਂ ਨੇ ਅਸੈਂਬਲੀ 'ਚ ਬੰਮ ਮਾਰਿਆ ਸੀ ਕਿ ਬਹਿਰੇ ਕੰਨਾਂ ਨੂੰ ਸੁਣਾਉਣ ਲਈ ਤੇਜ਼ ਧਮਾਕੇ ਦੀ ਲੋੜ ਹੁੰਦੀ ਹੈ। ਸੋ ਅਸੀਂ ਤਾਂ ਰੋਜ਼ ਗੱਲਾਂ ਪਹੁੰਚਾ ਹੀ ਰਹੇ ਹਾਂ। ਸੋ ਇਹਨਾਂ ਨੂੰ ਤੇਜ਼ ਧਮਾਕੇ ਦੀ ਲੋੜ ਸੀ, ਅੱਜ ਉਹ ਵੀ ਕਰਤਾ। ਜੇ ਹੋਰ ਨਹੀਂ ਟਲਣਗੇ ਤਾਂ ਇਸ ਤੋਂ ਵੱਡਾ ਧਮਾਕਾ ਵੀ ਕਰਾਂਗੇ। ਲੇਕਿਨ ਸਰਕਾਰ ਨੂੰ ਦੇ ਕੰਨ ਖੋਲ੍ਹਣਾ ਇਹ ਸਾਡੀ ਨੈਤਿਕ ਜ਼ਿੰਮੇਵਾਰੀ ਆ। ਹਜ਼ਾਰਾਂ ਲੋਕਾਂ ਦਾ ਉਜਾੜਾ ਹੋਣਾ ਹੈ, ਬਹੁਤ ਵੱਡਾ ਆਰਥਿਕ ਨੁਕਸਾਨ ਹੋਣਾ ਹੈ ਪੰਜਾਬ ਦਾ। ਦੇਖੋ, ਪੰਜਾਬ ਦੇ ਚੰਡੀਗੜ੍ਹ ਦੇ ਇਰਦ ਗਿਰਦ ਜਿਹੜੀਆਂ ਜ਼ਮੀਨਾਂ ਹੈ, ਅਗਰ ਉਹਦੇ ਰੇਟ ਗਿਰ ਜਾਂਦੇ ਆ ਤੇ ਕਿੰਨਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੈ ਪੰਜਾਬ ਸਰਕਾਰ ਦਾ, ਪੰਜਾਬੀਆਂ ਦਾ ਇਹਦੇ 'ਚ। ਸੋ ਇਹ ਜਿਹੜਾ ਉਜਾੜਾ ਕਰਨ ਵਾਲੀ ਭਗਵੰਤ ਮਾਨ ਸਰਕਾਰ ਦੀ ਨੀਤੀ ਹੈ, ਉਹਦੇ ਖਿਲਾਫ ਸੰਘਰਸ਼ ਹੋਰ ਤਿੱਖਾ ਹੋਏਗਾ, ਇਹ ਸੰਘਰਸ਼ ਹੋਰ ਫੈਲੇਗਾ ਔਰ ਭਗਵੰਤ ਮਾਨ ਨੂੰ ਜ਼ਰੂਰ ਹਰ ਹਾਲਤ 'ਚ ਇਹਨੂੰ ਵਿਡਰਾਅ ਕਰਨਾ ਚਾਹੀਦਾ ਹੈ। ਕੈਬਨਿਟ 'ਚ ਕਿਸੇ ਵੀ ਕੀਮਤ ਇਹਨੂੰ ਪਾਸ ਨਹੀਂ ਕਰਨਾ ਚਾਹੀਦਾ। ਅੱਜ ਇਹੀ ਬੇਨਤੀ ਲੈ ਕੇ ਆਏ ਹਾਂ, ਸਾਡਾ ਗਿਆਪਨ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਜਾਏਗਾ। ਜੇ ਉਹਦੇ ਬਾਵਜੂਦ ਵੀ ਨਹੀਂ ਸੁਣਨਗੇ ਤੇ ਫਿਰ ਸਾਡੇ ਕੋਲ ਕੋਈ ਰਸਤਾ ਨਹੀਂ ਬਚੇਗਾ। ਅਸੀਂ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਜਾਵਾਂਗੇ ਔਰ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਉਹਦੀ ਕੋਠੀ ਦੇ ਬਾਹਰ ਸ਼ੁਰੂ ਕਰਾਂਗੇ।
ਜਿਵੇਂ ਸੁਖਨਾ ਲੇਕ ਤੋਂ ਤੁਸੀਂ ਕਹਿ ਰਹੇ ਸੀ ਵੀ 3 ਕਿਲੋਮੀਟਰ ਦਾ ਪੂਰਾ ਦਾਇਰਾ ਹੈ, ਸੋ ਨਇਆ ਗਾਂਵ ਤੋਂ ਬਾਅਦ ਮੁੱਖ ਮੰਤਰੀ ਦੀ ਜਿਹੜੀ ਰਿਹਾਇਸ਼ ਹੈ ਕੁਝ ਕੀ ਮੀਟਰ ਦੂਰ ਹੈ ਇੱਥੋਂ, ਉਹ ਏਰੀਆ ਨਹੀਂ ਵਿੱਚ ਆ ਰਿਹਾ ਫਿਰ?
ਇਸ ਤਰ੍ਹਾਂ ਦੇਖੋ ਬਈ, ਪੰਜਾਬ ਦੇ ਅੰਦਰ 13 ਵਾਈਲਡ ਲਾਈਫ ਸੈਂਚੁਰੀ ਹੈ, ਉਹਨਾਂ ਦਾ ਈਕੋ ਸੈਂਸਿਟਿਵ ਜ਼ੋਨ ਜਿਹੜਾ ਹੈਗਾ 100 ਮੀਟਰ ਹੈ ਤੇ 14ਵੀਂ ਪੰਜਾਬ ਦੀ ਵਾਈਲਡ ਲਾਈਫ ਸੈਂਚੁਰੀ ਵਾਸਤੇ 3 ਕਿਲੋਮੀਟਰ ਕਿਉਂ? ਜੇ ਇਹਦੀ 3 ਕਿਲੋਮੀਟਰ ਦਾ ਦਾਇਰਾ ਚਾਹੀਦਾ ਹੈ ਤੇ ਫਿਰ 3 ਕਿਲੋਮੀਟਰ ਦਾਇਰਾ ਇਹਦਾ ਚੰਡੀਗੜ੍ਹ ਦੇ ਅੰਦਰ ਕਿਉਂ ਨਹੀਂ? ਚੰਡੀਗੜ੍ਹ ਦੇ ਅੰਦਰ ਇਸ ਵਾਈਲਡ ਲਾਈਫ ਸੈਂਚੁਰੀ ਲੱਗਦਾ ਹੈ, 3 ਕਿਲੋਮੀਟਰ ਦਾਇਰਾ ਕਰੋ ਨਾ ਉਹਦਾ। ਉਸ 'ਚ ਜਿਹੜਾ ਹੈਗਾ ਪੰਜਾਬ ਸੈਕਟਰੀਏਟ ਵਿੱਚ ਲੈ ਕੇ ਆਓ, ਪੰਜਾਬ ਹਾਈ ਕੋਰਟ ਉਹਦੇ ਵਿੱਚ ਲਿਆਓ, ਠੀਕ ਹੈ। CM Haryana ਦਾ ਨਿਵਾਸ ਲਿਆਓ, CM Punjab ਦਾ ਰੈਜ਼ੀਡੈਂਸ ਲਿਆਓ। 3 ਕਿਲੋਮੀਟਰ ਲੈਣਾ ਨਾ, ਉਹਦੇ ਅੰਦਰ ਲੈ ਕੇ ਆਣਾ ਤਾਂ ਗਵਰਨਰ ਹਾਊਸ ਪੰਜਾਬ ਲਿਆਓ, ਗਵਰਨਰ ਹਾਊਸ ਹਰਿਆਣਾ ਲਿਆਓ, 3 ਕਿਲੋਮੀਟਰ ਲਿਆਓ। ਚੰਡੀਗੜ੍ਹ ਦੀ ਜਿਹੜੀ ਸਾਡਾ ਰੋਜ਼ ਕੀ ਨਾਮ ਹੈ ਉਹ ਰੋਜ਼ ਗਾਰਡਨ ਹੈ, ਉੱਥੇ ਤੱਕ ਲੈ ਕੇ ਜਾਓ ਨਾ। 3 ਕਿਲੋਮੀਟਰ ਦਾਇਰਾ ਹਵਾ 3 ਕਿਲੋਮੀਟਰ ਉੱਥੇ ਬਣਦਾ, ਲੈ ਕੇ ਜਾਓ ਨਾ। ਇਹ ਪੰਜਾਬ ਦੇ ਨਾਲ ਧੱਕਾ ਨਹੀਂ ਹੋ, ਪੰਜਾਬ ਨਾਲ ਧੱਕਾ ਹੋ ਰਿਹਾ ਔਰ ਪੰਜਾਬ ਨਾਲ ਧੱਕਾ ਦੁਖਦਾਈ ਗੱਲ ਹੈ ਕਿ ਪੰਜਾਬ ਦੀ ਸਰਕਾਰ ਹੀ ਕਰ ਰਹੀ ਹੈ। ਹੁਣ ਤੱਕ ਭਗਵੰਤ ਮਾਨ ਸਰਕਾਰ ਦੀ ਲੀਡਰਸ਼ਿਪ ਦੇ ਤਹਿਤ ਇਹਦਾ 100 ਮੀਟਰ ਦਾਇਰਾ ਰੱਖਣ ਦੀ ਗੱਲ ਸੀਗੀ, ਪਰ ਯਕਦਮ ਮਾਨ ਸਾਹਿਬ ਦੀ ਸਰਕਾਰ ਨੇ ਪ੍ਰਪੋਜ਼ਲ ਮੂਵ ਕੀਤੀ ਹੈ ਕਿ ਅਸੀਂ ਇਹਦਾ ਦਾਇਰਾ ਜਿਹੜਾ ਹੈਗਾ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰ ਦਾਂਗੇ। ਜੇ 3 ਕਿਲੋਮੀਟਰ ਦਾਇਰਾ ਕਰਨਗੇ, ਇਹ ਉਸ ਸੁਖਨਾ ਵਾਈਲਡ ਲਾਈਫ ਸੈਂਚੁਰੀ ਕਰਨਗੇ ਜਿਹੜੇ 98 ਚ ਬਣੀ ਸੀ ਤੇ ਜਿੱਥੇ ਅਸੀਂ ਖੜੇ ਆ ਇਹ ਇਤਿਹਾਸਿਕ ਸਥਾਨ ਹੈ। 1750 1753 ਦੇ ਅੰਦਰ ਜਿਹੜਾ ਹੈਗਾ ਇਹ ਪਿੱਛੇ ਗੁਰਦੁਆਰਾ ਬੜ ਸਾਹਿਬ ਹੈ। ਇੱਥੇ ਗੁਰੂ ਮਹਾਰਾਜ ਦੀ ਫੌਜਾਂ ਜਿਹੜੀਆਂ ਦਿੱਲੀ ਫਤਿਹ ਕਰਕੇ ਇੱਥੇ ਆਈਆਂ, ਹੋਲੇ ਮਹੱਲੇ ਜਾਣ ਤੋਂ ਪਹਿਲੇ ਕੁਝ ਦਿਨ ਇੱਥੇ ਰੁਕੀਆਂ, ਤਰੋਤਾਜ਼ਾ ਹੋ ਕੇ ਉੱਥੇ ਗਈਆਂ। ਬਾਅਦ 'ਚ ਜਦ ਵੀ ਆਂਦੀ ਜਾਂਦੀ ਸੀ ਇਹ ਪੜਾਅ ਹੁੰਦਾ ਸੀ, ਇਤਿਹਾਸਿਕ ਸਥਾਨ ਹੈਗਾ। ਸੁਖਨਾ ਜਿਹੜੀ ਸੈਂਚੁਰੀ, ਵਾਈਲਡ ਲਾਈਫ ਸੈਂਚੁਰੀ 98 ਚ ਬਣੀ। ਇਹ ਪਿੰਡ ਜਿਹੜਾ ਹੈਗੇ 1700 ਦੇ ਹੈਗੇ ਨੇ, ਠੀਕ ਹੈ, ਤੇ ਉਹਦੇ ਵਾਸਤੇ ਤੁਸੀਂ ਪੁਰਾਣੇ ਪਿੰਡਾਂ ਨੂੰ ਉਜਾੜ ਨਹੀਂ ਸਕਦੇ। ਹੁਣ ਇਹ ਨਿਆਗਾਂਵ ਮਿਊਨਿਸਪੈਲਿਟੀ ਬਣ ਚੁੱਕੀ ਹੈ, ਜਿਸ ਦੇ ਤਹਿਤ ਨਾਡਾ, ਕਰੋਰਾ, ਜਿਹੜਾ ਹੈਗਾ ਕਾਂਸਲ, ਇਹ ਸਾਰੇ ਪਿੰਡ ਉੱਤੇ ਆਉਂਦੇ ਨੇ। ਇਹਦੇ ਨਾਲ ਨਾਲ ਪੱਟ ਸ਼ਵੈਰਾ ਹੋਰ ਪਿੰਡ ਵੀ ਆਉਂਦੇ ਨੇ। ਇਹਨਾਂ ਦੇ ਉੱਪਰ ਹੁਣ ਅਸੀਂ ਉਜਾੜੇ ਤਲਵਾਰ ਨਹੀਂ ਲਟਕਣ ਦੇਵਾਂਗੇ। ਅੱਜ ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਨ ਆਏ ਸੀ ਕਿ ਕੈਬਨਿਟ 'ਚ ਇਸ ਪ੍ਰਪੋਜ਼ਲ ਨੂੰ ਰਿਜੈਕਟ ਕਰੋ। ਜੇ ਉਹ ਰਿਜੈਕਟ ਨਾ ਕਰਨ ਤੇ ਜਿਵੇਂ ਸੁਭਾਸ਼ ਜੀ ਨੇ ਕਿਹਾ, ਅਸੀਂ ਮਾਨ ਸਾਹਿਬ ਦੇ ਕੋਠੀ ਦੇ ਅੰਦਰ ਬਹਿ ਕੇ ਧਰਨਾ ਕਰਾਂਗੇ। 100 ਮੀਟਰ ਦੂਰ ਹੈ, ਇੱਥੇ 1.25 ਲੱਖ ਜਿਹੜੇ ਘਰ ਨੇ, ਦੋ ਸਵਾ ਦੋ ਲੋਕ ਰਹਿੰਦੇ ਨੇ, ਇਹਨਾਂ ਨੂੰ ਰਾਹ ਜਿਹੜਾ ਹੈ ਰੋਕਣਾ ਔਖਾ ਹੋ ਜਾਊਗਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਪੁਲਿਸ ਬਲ ਵੀ ਜਿਹੜਾ ਤਾਇਨਾਤ ਕੀਤਾ ਗਿਆ ਸੀ, ਪਰ ਇਸ ਦੇ ਵਿੱਚ ਜੇਕਰ ਗੱਲ ਕਰੀ ਤਾਂ ਹੁਣ ਅੱਗੇ ਕੀ ਨਿਕਲ ਕੇ ਆਉਂਦਾ ਹੈ, ਕਿਉਂਕਿ ਸਹਿਮਤੀ ਬਣਨ ਤੋਂ ਬਾਅਦ ਹੁਣ ਮੰਗ ਪੱਤਰ ਦਿੱਤਾ ਹੈ ਔਰ ਮੰਗ ਪੱਤਰ ਤੋਂ ਬਾਅਦ ਜੇਕਰ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ ਤਾਂ ਪਿੰਡ ਵਾਸੀਆਂ, ਇਲਾਕਾ ਵਾਸੀਆਂ ਵੱਲੋਂ ਕਹਿਣਾ ਹੈ ਕਿ ਹੋਰ ਡੂੰਘਾ ਸੰਘਰਸ਼ ਜਿਹੜਾ ਉਹ ਅਸੀਂ ਵਿੱਢਾਂਗੇ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, PTC news, Nayangaon.